ਲਓ ਜੀ, ਅੱਜ ਅਸੀਂ ਬਣਾਵਾਂਗੇ ਭਰਮੀ ਭਿੰਡੀ। ਅਸੀਂ ਉਹਦੇ ਲਈ ਅੱਧਾ ਕਿਲੋ ਭਿੰਡੀ ਲੈ ਲਈ, ਜਿਹੜੀ ਅਸੀਂ ਚੰਗੀ ਤਰ੍ਹਾਂ ਨਾਲ ਧੋ ਕੇ ਦੋਨੇ ਸਾਈਡਾਂ ਤੋਂ ਕੱਟ ਲਈ। ਤੇ ਹੁਣ ਅਸੀਂ ਕੜਾਹੀ ਦੇ ਵਿੱਚ ਥੋੜ੍ਹੇ ਜਿਹੇ ਤੇਲ ਦੇ ਵਿੱਚ ਇਹਨੂੰ ਫਰਾਈ ਕਰਾਂਗੇ। ਜ਼ਿਆਦਾ ਤੇਲ ਨਹੀਂ ਲਵਾਂਗੇ ਇਹਦੇ ਵਾਸਤੇ ਕਿ ਤੇਲ ਸਾਡਾ ਗਰਮ ਹੋ ਗਿਆ। ਹੁਣ ਅਸੀਂ ਭਿੰਡੀ ਨੂੰ ਇਹਦੇ ਵਿੱਚ ਪਾਵਾਂਗੇ। ਇਹਨੂੰ ਹਲਕਾ ਹਲਕਾ ਹਿਲਾਉਂਦੇ ਜਾਵਾਂਗੇ। ਭਿੰਡੀ ਜਿਹੜੀ ਆ ਉਹ ਅਸੀਂ ਹਲਕੇ ਜਿਹੇ ਤੇਲ ਵਿੱਚ ਫਰਾਈ ਕਰਾਂਗੇ, ਜ਼ਿਆਦਾ ਤੇਲ ਨਹੀਂ ਲਵਾਂਗੇ ਉਹਦੇ ਵਾਸਤੇ। ਵਿੱਚ ਵਿੱਚ ਅਸੀਂ ਭਿੰਡੀ ਨੂੰ ਹਿਲਾਉਂਦੇ ਜਾਵਾਂਗੇ। ਲਓ ਜੀ, ਭਿੰਡੀ ਜਿਹੜੀ ਆ ਹਲਕੀ ਜਿਹੀ ਫਰਾਈ ਹੋ ਗਈ। ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਪਿਆਜ਼ ਦਾ ਅਸੀਂ ਕਲਰ ਚੇਂਜ ਕਰਾਂਗੇ ਜੀ ਮਸਾਲੇ ਵਾਸਤੇ। ਤੇ ਜਿਹੜਾ ਅਸੀਂ ਮਸਾਲਾ ਲਿਆ, ਉਹਦੇ ਵਾਸਤੇ ਅਸੀਂ ਲਏ ਨੇ ਜੀ 4 ਲਾਲ ਟਮਾਟਰ। ਉਸ ਤੋਂ ਬਾਅਦ ਹੈ ਜੀ ਸਾਡੇ ਖੜੇ ਮਸਾਲੇ ਨੇ, ਜਿਹਦੇ ਵਿੱਚ ਅਸੀਂ ਧਨੀਆ ਹੈਗਾ, ਸੁੱਕਾ ਧਨੀਆ, ਹਰੀ ਮਿਰਚ ਤੇ ਡੰਡੀ ਵਾਲੀ ਲਾਲ ਮਿਰਚ, ਥੋੜ੍ਹਾ ਜਿਹਾ ਅਦਰਕ ਵੀ ਹੈਗਾ ਤੇ ਜੀਰਾ ਵੀ ਹੈ ਇਹਦੇ ਵਿੱਚ ਤੇ ਲਸਣ ਦੀਆਂ ਕਲੀਆਂ ਵੀ ਨੇ ਇਹਦੇ ਵਿੱਚ ਜੀ। ਇਹਨਾਂ ਨੂੰ ਅਸੀਂ ਰਗੜਾਂਗੇ। ਜਿਹੜੇ ਸਾਡੇ ਮਸਾਲੇ ਸੀ, ਅਸੀਂ ਉਹਨਾਂ ਨੂੰ ਹੁਣ ਇਹਦੇ ਵਿੱਚ ਛੋਟੀ ਜਿਹੀ ਕੁੰਡੀ ਵਿੱਚ ਉਹਨਾਂ ਨੂੰ ਪੇਸਟ ਬਣਾ ਲਾਂਗੇ, ਰਗੜਾਂਗੇ ਇਕੱਠਿਆਂ ਨੂੰ ਜੀ। ਲਓ ਜੀ, ਮਸਾਲਾ ਜਿਹੜਾ ਸੀ ਇਹਨੂੰ ਅਸੀਂ ਮੋਟਾ ਮੋਟਾ ਕੁੱਟ ਲਿਆ ਕਿ ਇਹਦਾ ਟੇਸਟ ਜਿਹੜਾ ਉਹ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਵੇ। ਪਿਆਜ਼ ਜਿਹੜੇ ਸੀ ਸਾਡੇ ਉਹ ਵੀ ਹੁਣ ਤਕਰੀਬਨ ਭੁੱਜ ਗਏ ਨੇ। ਅਸੀਂ ਲਾਲ ਟਮਾਟਰ ਜਿਹੜੇ ਨੇ ਉਹਨਾਂ ਨੂੰ ਹੁਣ ਬਰੀਕ ਬਰੀਕ ਕੱਟਾਂਗੇ। ਲਓ ਜੀ, ਪਿਆਜ਼ ਜਿਹੜਾ ਸੀ ਸਾਡਾ ਉਹ ਲੋ ਫਲੇਮ ਤੇ ਚੰਗੀ ਤਰ੍ਹਾਂ ਨਾਲ ਪੱਕ ਗਿਆ। ਉਹਦੇ ਵਿੱਚ ਅਸੀਂ ਜਿਹੜੇ ਮਸਾਲਾ ਕੁੱਟਿਆ ਸੀਗਾ, ਹੁਣ ਅਸੀਂ ਉਹਦੇ ਵਿੱਚ ਇਹ ਐਡ ਕਰਾਂਗੇ। 2 ਮਿੰਟ ਲਈ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਾਲ ਟਮਾਟਰ ਬਰੀਕ ਕੱਟਿਆ ਹੋਇਆ ਐਡ ਕਰਾਂਗੇ ਜੀ। ਲਓ ਜੀ, ਵਿੱਚ ਵਿੱਚ ਇਹਨੂੰ ਅਸੀਂ ਹਿਲਾਉਂਦੇ ਜਾਵਾਂਗੇ। ਲਓ ਜੀ, ਮਸਾਲੇ ਦੇ ਵਿੱਚ ਜਿਹੜਾ ਲੂਣ ਮਿਰਚਾਂ ਅਸੀਂ ਟੇਸਟ ਮੁਤਾਬਕ ਐਡ ਕਰਾਂਗੇ। 1 ਚਮਚ ਅਸੀਂ ਪਾਵਾਂਗੇ ਲੂਣ ਦਾ, 1 ਚਮਚ ਹੀ ਪਾਵਾਂਗੇ ਅਸੀਂ ਹਲਦੀ ਪਾਊਡਰ, 1 ਚਮਚ ਧਨੀਆ ਪਾਊਡਰ। ਮਿਰਚ ਜਿਹੜੀ ਆ ਉਹ ਅਸੀਂ ਹਾਫ ਟੀਸਪੂਨ ਪਾਵਾਂਗੇ, ਕਿਉਂਕਿ ਅਸੀਂ ਮਿਰਚ ਪਹਿਲਾਂ ਵੀ ਐਡ ਕੀਤੀ ਹੋਈ ਹੈ ਇਹਦੇ ਵਿੱਚ। ਤੁਸੀਂ ਵੀ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ ਮਿਰਚ। ਇਹਨੂੰ ਅਸੀਂ ਚੰਗੀ ਤਰ੍ਹਾਂ ਨਾਲ ਹਿਲਾਵਾਂਗੇ ਜੀ। ਮਸਾਲੇ ਦੇ ਵਿੱਚ ਕਰਾਂਗੇ ਥੋੜਾ ਜਿਹਾ ਗਰਮ ਪਾਣੀ ਐਡ। ਹੁਣ ਜਦੋਂ ਤੱਕ ਮਸਾਲਾ ਘਿਓ ਨਹੀਂ ਛੱਡ ਦਿੰਦਾ, ਅਸੀਂ ਇਹਨੂੰ ਜਦ ਤੱਕ ਭੁੰਨਾਂਗੇ। ਮਸਾਲਾ ਜਿਹੜਾ ਸੀ ਚੰਗੀ ਤਰ੍ਹਾਂ ਨਾਲ ਬਣ ਗਿਆ, ਮਸਾਲੇ ਨੇ ਆਪਣਾ ਘਿਓ ਛੱਡਤਾ। ਇਹਦੇ ਵਿੱਚ ਹੁਣ ਅਸੀਂ ਕਰਾਂਗੇ ਭਿੰਡੀ ਨੂੰ ਐਡ। ਚੰਗੀ ਤਰ੍ਹਾਂ ਨਾਲ ਹਿਲਾਵਾਂਗੇ। ਮਸਾਲੇ ਦੀ ਜਿਹੜੀ ਖੁਸ਼ਬੂ ਆ, ਉਹ ਬਹੁਤ ਜ਼ਿਆਦਾ ਵਧੀਆ ਆ ਰਹੀ ਆ। 5 ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਲਓ ਜੀ, ਭਿੰਡੀ ਜਿਹੜੀ ਸੀ, ਜਿਹਨੂੰ ਅਸੀਂ ਢੱਕ ਕੇ ਬਣਾ ਰਹੇ ਸੀ 5 ਮਿੰਟ ਵਾਸਤੇ, ਹੁਣ ਅਸੀਂ ਦੇਖਾਂਗੇ 5 ਮਿੰਟ ਹੋ ਗਏ ਕਿ ਸਾਡੀ ਜਿਹੜੀ ਭਿੰਡੀ ਹੈ ਉਹ ਕਿਸ ਤਰ੍ਹਾਂ ਦੀ ਬਣੀ ਹੈ। ਵਾਹ ਜੀ ਵਾਹ, ਕਿਆ ਖੁਸ਼ਬੂ ਆ ਰਹੀ ਹੈ ਭਿੰਡੀ ਦੀ। ਤੁਸੀਂ ਵੀ ਦੇਖੋ ਨਾਲੇ ਕਿੰਨੀ ਵਧੀਆ ਭਿੰਡੀ ਬਣੀ ਹੈ। ਲਓ ਜੀ, ਮਸਾਲੇਦਾਰ ਭਿੰਡੀ ਬਣ ਕੇ ਹੋ ਗਈ ਤਿਆਰ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।